ਕਦੇ ਪਿੱਠ ਪਿੱਛੇ ਤੁਹਾਡੀ ਗੱਲ ਚੱਲੇ ਤਾਂ ਘਬਰਾਇਆ ਨਾ ਕਰੋ, ਕਿਉਂਕਿ ਗੱਲਾਂ ਵੀ ਉਹਨਾਂ ਦੀਆਂ ਹੀ ਹੁੰਦੀਆਂ ਜਿਨ੍ਹਾਂ ਵਿੱਚ ਕੋਈ ਗੱਲਬਾਤ ਹੁੰਦੀ ਹੈ। ਬੁਰਾਈ ਵੀ ਉਹਨਾਂ ਦੀ ਹੀ ਹੁੰਦੀ ਹੈ ਜੋ ਜਿਉਂਦਾ ਹੈ, ਮਰਨ ਤੋਂ ਬਾਅਦ ਤਾਂ ਤਾਰੀਫਾਂ ਹੀ ਹੁੰਦੀਆਂ। ਦੂਜਿਆਂ ਦੀ ਇੱਜ਼ਤ ਉਛਾਲਣ ਵਾਲੇ ਦੀ ਇੱਕ ਦਿਨ ਖੁਦ ਹੀ ਇੱਜ਼ਤ ਉਛਲ ਜਾਂਦੀ ਹੈ। ਕੋਸ਼ਿਸ਼ ਕਰੋ ਕਿ ਇਸ ਉਛਲ ਕੁੱਦ ਤੋਂ ਦੂਰ ਹੀ ਰਹੀਏ। ਤਾਰੀਫ ਅਤੇ ਇੱਜ਼ਤ ਕਮਾਈ ਜਾਂਦੀ ਹੈ, ਇਹ ਮੰਗਣ ਨਾਲ ਕਦੇ ਨਹੀਂ ਮਿਲਦੀ। ਜ਼ਿੰਦਗੀ ਵਿੱਚ ਅੱਧਾ ਦੁੱਖ ਗਲਤ ਲੋਕਾਂ ਤੋਂ ਉਮੀਦ ਰੱਖਣ ਨਾਲ ਆਉਂਦਾ ਅਤੇ ਬਾਕੀ ਅੱਧਾ ਸਹੀ ਲੋਕਾਂ 'ਤੇ ਸ਼ੱਕ ਕਰਨ ਨਾਲ ਆਉਂਦਾ ਹੈ। ਦੁਨੀਆ ਵਿੱਚ ਝੂਠੇ ਲੋਕਾਂ ਨੂੰ ਬਹੁਤ ਹੀ ਹੁਨਰ ਆਉਂਦੇ ਹਨ, ਸੱਚੇ ਲੋਕ ਤਾਂ ਇਲਜ਼ਾਮਾਂ ਨਾਲ ਹੀ ਮਰ ਜਾਂਦੇ ਨੇ। ਸਫ਼ਰ ਦਾ ਮਜ਼ਾ ਲੈਣਾ ਹੋਵੇ ਤਾਂ ਸਮਾਨ ਘੱਟ ਰੱਖੋ, ਜ਼ਿੰਦਗੀ ਦਾ ਮਜ਼ਾ ਲੈਣਾ ਹੋਵੇ ਤਾਂ ਦਿਲ ਵਿੱਚ ਅਰਮਾਨ ਘੱਟ ਰੱਖੋ। ਸਲਾਹ ਹਾਰੇ ਹੋਏ ਦੀ, ਤਜਰਬਾ ਜਿੱਤੇ ਹੋਏ ਦਾ ਤੇ ਦਿਮਾਗ ਖੁਦ ਦਾ ਇਨਸਾਨ ਨੂੰ ਕਦੇ ਹਾਰਨ ਨਹੀਂ ਦਿੰਦਾ। ਪ੍ਰੇਰਨਾ ਲੈਣੀ ਹੈ ਤਾਂ ਲਹਿਰਾਂ ਤੋਂ ਲਓ, ਇਸ ਲਈ ਨਹੀਂ ਕਿ ਉਹ ਉੱਠਦੀਆਂ ਨੇ ਤੇ ਡਿੱਗ ਜਾਂਦੀਆਂ ਨੇ, ਸਗੋਂ ਇਸ ਲਈ ਕਿ ਉਹ ਜਦੋਂ ਵੀ ਡਿੱਗਦੀਆਂ ਨੇ ਤਦ ਇੱਕ ਨਵੇਂ ਜੋਸ਼ ਨਾਲ ਫੇਰ ਉੱਠ ਖੜ੍ਹਦੀਆਂ ਨੇ। ਜਦੋਂ ਕਿਸੇ ਦੇ ਘਰ ਜਾਵੋ ਤਾਂ ਆਪਣੀਆਂ ਅੱਖਾਂ 'ਤੇ ਇੰਨਾ ਕਾਬੂ ਰੱਖੋ ਕਿ ਉਸ ਦੇ ਸਤਿਕਾਰ ਤੋਂ ਬਿਨਾਂ ਉਸ ਦੀਆਂ ਕਮੀਆਂ ਨਾ ਦਿਖਣ, ਅਤੇ ਜਦੋਂ ਕਿਸੇ ਦੇ ਘਰ ਤੋਂ ਨਿਕਲੋ ਤਾਂ ਆਪਣੀ ਜ਼ੁਬਾਨ 'ਤੇ ਕਾਬੂ ਰੱਖੋ ਤਾਂ ਕਿ ਉਸ ਦੇ ਘਰ ਦੀ ਇੱਜ਼ਤ ਅਤੇ ਰਾਜ਼ ਦੋਵੇਂ ਕਾਇਮ ਰਹਿਣ। ਇਹ ਦੋ ਗੱਲਾਂ ਆਪਣੇ ਅੰਦਰ ਪੈਦਾ ਕਰ ਲਵੋ, ਇੱਕ ਤਾਂ ਚੁੱਪ ਰਹਿਣਾ ਤੇ ਦੂਜਾ ਮਾਫ ਕਰਨਾ, ਕਿਉਂਕਿ ਚੁੱਪ ਰਹਿਣ ਤੋਂ ਬਿਹਤਰ ਕੋਈ ਜਵਾਬ ਨਹੀਂ ਅਤੇ ਮਾਫ ਕਰ ਦੇਣ ਤੋਂ ਬਿਹਤਰ ਕੋਈ ਸਜ਼ਾ ਨਹੀਂ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬ।